ਸ਼ਾਮ ਦੇ 7 ਵੱਜ ਚੁੱਕੇ ਨੇ, ਘੱਗਰ ਪੁਲ ਤੇ ਖੜੇ ਆ, ਜਿੱਥੇ ਜੇ ਪਾਣੀ ਦਾ ਲੈਵਲ ਇੱਕ ਵਾਰ ਵਿਖਾਈਏ, ਹਨੇਰੇ ਦੇ ਵਿੱਚ ਵੈਸੇ ਤਾਂ ਪੋਸੀਬਲ ਨਹੀਂ, ਪਰ ਹੁਣੇ ਪਹਿਲਾਂ ਇੱਕ ਫੋਟੋ ਦੇ ਵਿੱਚ ਦੇਖਿਆ ਸੀ, ਤਕਰੀਬਨ ਜਿਹੜਾ 22.5 ਤੋਂ 23 ਦੇ ਵਿੱਚ ਜਿਹੜਾ ਲੈਵਲ ਲਗਾਤਾਰ 2 ਦਿਨਾਂ ਤੋਂ ਚੱਲ ਰਿਹਾ। ਤੇ ਇਸ ਦੇ ਨਾਲ ਹੀ ਜੇਕਰ ਪਿਛਲੇ ਪਿੰਡਾਂ ਦੀ ਗੱਲ ਕਰੀਏ, ਜਿਵੇਂ ਚਾਂਦਪੁਰਾ ਸਾਈਫਨ ਦੀ ਗੱਲ ਕਰੀਏ, ਤਾਂ ਤਕਰੀਬਨ 1-2 ਇੰਚ ਜਿਹੜਾ ਅਪ ਡਾਊਨ ਲਗਾਤਾਰ ਹੋ ਰਿਹਾ ਹੈ। ਤੇ ਇਹਦੇ ਨਾਲ ਹੀ ਇਸ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਦੇ ਨਜ਼ਦੀਕ ਜਿਹੜੇ ਪਿੰਡ ਆ, ਉੱਥੇ ਲਗਾਤਾਰ ਮਿੱਟੀ ਜਿਹੜੀ ਆ ਉਹ ਬੰਨ ਦੇ ਉੱਪਰ ਪਾਈ ਜਾ ਰਹੀ ਹੈ। ਇੱਥੇ ਸਰਦੂਲਗੜ੍ਹ ਦੇ ਵਿੱਚ ਕੀ ਹਾਲਾਤ ਨੇ, ਕਿਵੇਂ ਕੰਮ ਚੱਲ ਰਹੇ ਨੇ, ਇੱਕ ਵਾਰ ਇੱਥੇ ਕਾਰਜ ਸਾਧਕ ਅਫਸਰ ਉਹ ਵੀ ਖੜੇ ਨੇ, ਇੱਕ ਵਾਰੀ ਗੱਲਬਾਤ ਕਰਦੇ ਹਾਂ। ਜਨਾਬ, ਜਿਵੇਂ ਲਗਾਤਾਰ ਮੀਂਹ ਵੀ ਪੈ ਰਿਹਾ ਸੀ, ਇੱਕ ਵਾਰੀ ਮਿੱਟੀ ਦਾ ਕੰਮ ਬੰਦ ਹੋ ਗਿਆ ਸੀ, ਪਰ ਹੁਣ ਕੀ ਹਾਲਾਤ ਨੇ ਜੇ ਬੰਨਾਂ ਦੀ ਗੱਲ ਕਰੀਏ ਤਾਂ?
ਸਰ, ਲਗਾਤਾਰ ਜਦੋਂ ਤੋਂ ਨਾਲੀ ਚੜ੍ਹੀ ਹੈ ਉਦੋਂ ਤੋਂ ਸਾਡੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਨਗਰ ਪੰਚਾਇਤ, ਵੱਖ-ਵੱਖ ਜਿਹੜੇ ਪਬਲਿਕ ਅਦਾਰੇ ਨੇਗੇ, ਉਹ ਲਗਾਤਾਰ ਜਿਹੜੀ ਮਿੱਟੀ ਪੈ ਰਹੀ ਹੈ ਉਹਦੇ ਵਿੱਚ ਸਪੋਰਟ ਦੇ ਰਹੇ ਨੇਗੇ। ਜਦੋਂ ਥੋੜ੍ਹਾ ਜਿਹਾ ਮੀਂਹ ਪੈਂਦਾ ਜਾਂ ਹਾਲਾਤ ਥੋੜ੍ਹੇ ਖਰਾਬ ਹੁੰਦੇ ਆ ਤਾਂ ਟੈਂਪਰੇਰੀ ਤੌਰ 'ਤੇ ਜਿਹੜਾ ਇਹ ਮਿੱਟੀ ਪੈਣ ਦਾ ਕੰਮ ਰੁਕ ਜਾਂਦਾ, ਪਰੰਤੂ ਜਿਵੇਂ ਹੀ ਮਤਲਬ ਕਿ ਮੌਸਮ ਥੋੜ੍ਹਾ ਜਿਹਾ ਖੁੱਲ੍ਹਦਾ ਤਾਂ ਮਿੱਟੀ ਦਾ ਕੰਮ ਲਗਾਤਾਰ ਜ਼ੋਰ ਸ਼ੋਰ ਨਾਲ ਸ਼ੁਰੂ ਹੋ ਜਾਂਦਾ ਅਤੇ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਪੂਰੇ ਅੱਛੇ ਤਰ੍ਹਾਂ ਦੇ ਨਾਲ ਮਜ਼ਬੂਤ ਕੀਤਾ ਜਾ ਰਿਹਾ ਸ਼ਹਿਰ ਵਾਸੀਆਂ ਦੁਆਰਾ, ਪਿੰਡ ਵਾਸੀਆਂ ਦੁਆਰਾ ਅਤੇ ਸਾਰੇ NGOs ਦੇ ਦੁਆਰਾ ਜੀ।
EO ਸਾਹਿਬ, ਇੱਕ ਦੇਖਿਆ ਜੀ ਪਿੱਛੇ ਜਿਹੇ ਜਿਹੜਾ ਦੋ ਵਾਰ ਜਿਹੜਾ ਸ਼ਹਿਰ ਦੇ ਵਿੱਚ ਪਾਣੀ ਭਰ ਗਿਆ ਸੀ, ਉਸ ਤੋਂ ਬਾਅਦ ਕਾਫੀ ਜਿਹੜੇ ਘਰ ਆ ਉਹ ਨੁਕਸਾਨੇ ਗਏ, ਤਰੇੜਾਂ ਆ ਗਈਆਂ। ਉਹ ਲਗਾਤਾਰ ਇਹੀ ਕਹਿ ਰਹੇ ਆ ਕਿ ਸਾਡੇ ਕੋਲ ਇੱਥੇ ਕੋਈ ਆਇਆ ਨਹੀਂ, ਸਾਨੂੰ ਪਤਾ ਨਹੀਂ ਮੁਆਵਜ਼ਾ ਮਿਲੂ ਜਾਂ ਨਹੀਂ। ਉਹਨਾਂ ਵਾਸਤੇ ਕੀ ਕਹੋਗੇ ਤੁਸੀਂ?
ਸਰ, ਜਿਸ ਤਰ੍ਹਾਂ ਵੀ ਸਾਨੂੰ ਤੁਸੀਂ ਦੱਸਿਆ ਹੈਗਾ, ਸ਼ਹਿਰ ਦੇ ਵਿੱਚ ਜਿਹੜਾ ਹੈਗਾ ਬਾਰਿਸ਼ ਦੇ ਨਾਲ ਤਰੇੜਾਂ ਮਕਾਨਾਂ ਦੇ ਵਿੱਚ ਆਈਆਂ, ਉਹ ਅਜੇ ਇਹ ਕਿਉਂਕਿ ਮੀਂਹ ਦਾ ਬਾਰਿਸ਼ ਦਾ ਜਿਹੜਾ ਟਾਈਮ ਹੈ ਚੱਲ ਰਿਹਾ, ਉਸ ਤੋਂ ਬਾਅਦ ਹਲਕੀ ਧੁੱਪ ਵੀ ਪੈਣੀ ਹੈ। ਇਹ ਜਿਹੜਾ ਪ੍ਰੋਪਰ ਸਰਵੇ ਅਸੀਂ ਵਾਰਡ ਵਾਰਡ ਦੇ ਵਿੱਚ, ਘਰ ਘਰ ਦੇ ਵਿੱਚ, ਗਲੀ ਗਲੀ ਦੇ ਵਿੱਚ ਜਾ ਕੇ ਕਰਾਂਗੇ। ਜਿਹੜੀ ਪੂਰੀ ਰਿਪੋਰਟ ਹੋਏਗੀ ਉਸ ਨੂੰ ਵੈਰੀਫਾਈ ਕਰਕੇ ਮਾਨਯੋਗ SDM ਸਾਹਿਬ, DC ਸਾਹਿਬ ਕੋਲੇ ਭੇਜਾਂਗੇ ਤਾਂ ਜੋ ਜਿਹੜਾ ਕੋਈ ਵੀ ਨੁਕਸਾਨ ਹੋਇਆ ਉਹਦਾ ਮਤਲਬ ਕਿ ਉਹਨਾਂ ਨੂੰ ਪੂਰਾ ਮੁਆਵਜ਼ਾ ਮਿਲ ਸਕੇ ਜੀ।
ਬਿਲਕੁਲ, ਇੱਥੇ ਸ਼ਹਿਰ ਦੇ ਮੋਹਤਬਾਰ ਲੋਕ ਵੀ ਖੜੇ ਆ, ਇੱਥੇ ਪ੍ਰੇਮ ਗਰਗ ਵੀ ਖੜੇ ਆ, ਉਹਨਾਂ ਨਾਲ ਗੱਲ ਕਰਦੇ। ਜਨਾਬ, ਜਿਵੇਂ ਦੇਖ ਰਹੇ ਆ ਕਿ ਲਗਾਤਾਰ ਮਿੱਟੀ ਪਾਉਣ ਦਾ ਕੰਮ ਚੱਲ ਰਿਹਾ, ਪਰ ਜੇਕਰ ਫਿਰ ਵੀ ਬਾਰਿਸ਼ ਵੱਧ ਜਾਂਦੀ ਆ ਤਾਂ ਉਹਦੇ ਵਾਸਤੇ ਕੋਈ ਪੁਖਤਾ ਪ੍ਰਬੰਧ ਕੀ ਹੈ ਤੁਹਾਡੇ ਕੋਲ?
ਸਭ ਤੋਂ ਪਹਿਲਾਂ ਤਾਂ ਸਾਰੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜੋ ਹੈ ਜੀ ਬਰਸਾਤ ਹੋ ਜਾਂਦੀ ਹੈ, ਕੁਦਰਤੀ ਆਫਤ ਹੈ, ਉਸ ਦਾ ਵੀ ਪ੍ਰਬੰਧ ਹੈਗਾ ਜੀ। ਜਿਵੇਂ ਕਿ ਸਾਡੇ EO ਸਾਹਿਬ ਨੇ ਦੱਸਿਆ, ਸਾਡੇ DSP ਸਾਹਿਬ ਖੜੇ ਹੈ, ਸਾਡੇ SHO ਸਾਹਿਬ ਖੜੇ ਹੈ, ਸਾਰਾ ਪਿੰਡ ਦਾ ਸਾਥ ਹੈ ਜੀ ਸਾਡੇ ਨਾਲ। ਜੇ ਬਰਸਾਤ ਆ ਵੀ ਜਾਂਦੀ ਹੈ, ਸਾਡੇ ਲਗਭਗ 10 ਦੇ ਨੇੜੇ ਅਸੀਂ ਪੰਪ ਲਾਏ ਹੋਏ ਆ ਜੀ, ਸਾਰੇ ਸਰਦੂਲਗੜ੍ਹ ਦਾ ਪਾਣੀ ਚੱਕ ਕੇ ਜੋ ਘੱਗਰ ਦੇ ਵਿੱਚ ਸੁੱਟਦੇ ਆ। ਸੋ ਜੇ ਬਰਸਾਤ ਆਉਂਦੀ ਹੈ, ਕੋਈ ਬਾਹਲੀ ਕੁਦਰਤੀ ਆਫਤ ਆਉਂਦੀ ਹੈ, ਉਹਦਾ ਕਹਿ ਨਹੀਂ ਸਕਦੇ, ਪਰ ਸਾਰੀ ਸਥਿਤੀ ਕੰਟਰੋਲ 'ਚ ਹੈ ਜੀ। ਅੱਜ ਸਾਨੂੰ ਕੋਈ ਕਿਸੇ ਕਿਸਮ ਦਾ ਵਹਿਮ ਨਹੀਂ।
ਇੱਕ ਵਾਰੀ ਕੱਟ ਲਾ। ਬਿਲਕੁਲ ਘੱਗਰ ਬੰਨ ਦੇ ਉੱਤੇ ਲਗਾਤਾਰ ਜਿਵੇਂ ਇੱਥੇ ਇਕੱਠ ਹੋ ਜਾਂਦਾ, ਉਹਦੇ ਨਾਲ ਹੀ ਇੱਥੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੁਸਤੈਦ ਹੈ। ਇੱਕ ਵਾਰ ਗੱਲ ਕਰਦੇ ਹਾਂ ਡੀਐਸਪੀ ਸਾਹਿਬ ਨਾਲ। ਜਨਾਬ, ਜਿਵੇਂ ਇੱਥੇ ਇੱਕ ਐਂ ਲੱਗ ਰਿਹਾ ਕਿ ਪਿਕਨਿਕ ਪੁਆਇੰਟ ਲੋਕਾਂ ਨੇ ਬਣਾਇਆ ਹੋਇਆ, ਆਉਂਦੇ ਆ ਕੇ ਸੈਲਫੀਆਂ ਵਗੈਰਾ ਕਰ ਰਹੇ ਆ, ਇਹਦੇ ਬਾਰੇ ਕੀ?
ਅੱਜ ਅਸੀਂ ਘੱਗਰ ਦੇ ਪੁਲ ਤੇ ਮੌਜੂਦ ਹਾਂ ਜੀ, ਜੋ ਸਾਰੇ ਸ਼ਹਿਰ ਵਾਸੀ ਮੋਤਬਰ ਵਿਅਕਤੀ ਸਾਡੇ ਨਾਲ ਮੌਜੂਦ ਨੇ ਅਤੇ ਆਮ ਪਬਲਿਕ ਦਾ ਵੀ ਸਹਿਯੋਗ ਮਿਲ ਰਿਹਾ। ਇਹ ਸਾਰੇ ਇਹ ਨਹੀਂ ਵੀ ਪਿਕਨਿਕ ਮਨਾਉਣ ਹੀ ਆਉਂਦੇ ਨੇ, ਕਈ ਬੰਦੇ ਉਹਨਾਂ ਚੋਂ ਕੁਝ ਬੰਦੇ ਨੇ ਜਿਹੜੇ ਸੈਲਫੀ ਲੈਣਾ ਚਾਹੁੰਦੇ ਨੇ ਅਤੇ ਕੁਝ ਬੰਦੇ ਮਦਦ ਵਾਲੇ ਵੀ ਨੇ। ਇਹ ਸਾਰਿਆਂ ਨੂੰ ਆਪਾਂ ਇੱਕੇ ਤੱਕੜੀ 'ਚ ਨਾ ਤੋਲੋ ਵੀ ਕੁਝ ਮਦਦ ਕਰਨ ਵਾਸਤੇ ਵੀ ਆ ਰਹੇ ਨੇ ਬੰਦੇ ਅਤੇ ਕੁਝ ਟਰੈਕਟਰਾਂ ਵਾਲੇ, ਕੁਝ ਮੇਰੇ ਵੀਰ ਨੇ ਜਿਹੜੇ ਸੜਕ ਦੇ ਉੱਤੇ ਸਾਡੀ ਪੁਲਿਸ ਦੇ ਨਾਲ ਲੱਗ ਕੇ ਟਰੈਕਟਰਾਂ ਨੂੰ ਅੰਦਰ ਵਾੜਨ ਦੇ ਵਿੱਚ ਅਤੇ ਬਾਹਰ ਦੇ ਵਿੱਚ ਕੱਢਣ ਦੇ ਵਿੱਚ ਇੱਥੋਂ ਬੰਨੇ ਤੋਂ ਆਪਣੀ ਡਿਊਟੀ ਨਿਭਾ ਰਹੇ ਨੇ ਤਾਂ ਜੋ ਕੋਈ ਹਾਦਸਾ ਨਾ ਵਾਪਰੇ।
ਪਰ ਕੁਛ ਕੁ ਨੇ ਉਹ ਜਨਾਬ, ਬਾਕੀ ਤਾਂ ਦੇਖਿਆ ਅਸੀਂ ਇੱਥੇ ਆਉਂਦੇ ਆ, ਵੀਡੀਓ ਬਣਾ ਕੇ ਚਲੇ ਜਾਂਦੇ, ਕਿਸੇ ਤਰ੍ਹਾਂ ਦਾ ਉਹਨਾਂ ਦਾ ਕੰਮ ਹੀ ਡਿੱਗ ਪਿਆ ਫਿਰ ਕੌਣ ਜ਼ਿੰਮੇਵਾਰ?
ਨਹੀਂ, ਅਸੀਂ ਉਹਨਾਂ ਦੇ ਜ਼ਿੰਮੇਵਾਰ ਦੀ ਨਹੀਂ, ਅਸੀਂ ਉਹਨਾਂ ਨੂੰ ਸਮਝਾ ਰਹੇ ਹਾਂ ਵੀ ਸੈਲਫੀ ਲੈਣ ਵਾਲਾ ਇੱਥੇ ਉਹ ਨਹੀਂ। ਉਹਨਾਂ ਨੂੰ ਇਹ ਗੱਲ ਦੀ ਆਪਾਂ ਵਾਰਨਿੰਗ ਵੀ ਦਿੰਦੇ ਹਾਂ ਵੀ ਸੈਲਫੀ ਲੈਣ ਕਿਰਪਾ ਕਰਕੇ ਨਾ ਆਓ। ਜੇ ਕੋਈ ਹੈਲਪ ਕਰਨਾ ਚਾਹੁੰਦੇ ਹੋ, ਉਹ ਵੀ ਸਾਡੀ ਧਿਆਨ ਵਿੱਚ ਲਿਆ ਕੇ, ਜਿਹੜੀਆਂ ਇੱਥੇ NGOs ਲੱਗੀਆਂ ਨੇ ਉਹਨਾਂ ਦੇ ਵਿੱਚ ਧਿਆਨ ਵਿੱਚ ਲਿਆ ਕੇ ਆਪਾਂ ਮਦਦ ਕਰੀਏ ਵੀ ਮੈਂ ਆਹ ਮਦਦ ਕਰਨੀ ਚਾਹੁੰਦਾ। ਆਪੋ ਤਾਂ ਆਪ ਨਾ ਆਪਾਂ ਪਈਏ, ਆਪਾਂ ਸਾਰਿਆਂ ਸਿਸਟਮ ਨੂੰ ਵਿੱਚ ਲੈ ਕੇ ਕੰਮ ਕਰਨਾ ਤਾਂ ਜੋ ਕੋਈ ਮਿਸਹੈਪਨਿੰਗ ਨਾ ਹੋਵੇ ਅਤੇ ਕੰਮ ਵੀ ਆਪਣਾ ਸਿਰੇ ਚੜ੍ਹ ਜੇ।
ਬਿਲਕੁਲ, ਜਿਵੇਂ ਪਿੰਡਾਂ ਦੀ ਗੱਲ ਕਰੀਏ, ਉੱਥੇ ਵੀ ਤੁਹਾਡੀ ਕੋਈ ਉਹ ਕਰ ਰਹੇ ਹੋ?
ਪਿੰਡਾਂ ਦੇ ਵਿੱਚ ਸਾਡੀ ਰਾਤ ਨੂੰ ਵੀ ਗਸ਼ਤ ਲੱਗੀ ਹੋਈ ਆ ਅਤੇ ਅਸੀਂ ਘੱਗਰ ਦੇ ਪੁਲ ਦੇ ਉੱਤੇ ਮੇਨ ਇੱਥੇ ਆਵਾਜਾਈ ਆ, ਰਾਤ ਨੂੰ ਵੀ ਕਾਫੀ ਆਵਾਜਾਈ ਰਹਿੰਦੀ ਆ। ਇੱਥੇ ਅਸੀਂ ਆਪਣੀ PCR ਗੱਡੀ ਅਤੇ ਹੋਰ 112 ਦਾ ਵਹੀਕਲ ਵੀ ਇੱਥੇ ਅਸੀਂ ਖੜ੍ਹਾ ਕਰ ਰਹੇ ਹਾਂ ਵੀ ਜੇਕਰ ਉਹਨਾਂ ਨੇ ਕਿਤੇ ਜਾਣਾ ਵੀ ਹੈ, ਕਾਲ ਆਉਂਦੀ ਹੈ ਤਾਂ ਉਹ ਜਾ ਸਕਦੇ ਨੇ। ਅਤੇ PCR ਸਾਡੀ ਇੱਥੇ ਰੈਗੂਲਰ ਬੰਨੇ ਦੇ ਉੱਤੇ ਗਸ਼ਤ ਕਰਦੀ ਆ ਅਤੇ ਜਿੱਥੇ ਜਿੱਥੇ ਸਾਨੂੰ ਮਾੜਾ ਮੋਟਾ ਇਹ ਸੀ ਜਿੱਥੇ ਕੋਈ ਤਾਜ਼ੀ ਭਰਤ ਪਈ ਆ, ਉੱਥੇ ਵੀ ਸਾਡੀ PCR ਜਾ ਜਾ ਕੇ ਰਾਤ ਨੂੰ ਚੈੱਕ ਕਰ ਰਹੀ ਆ ਅਤੇ ਪਬਲਿਕ ਵੱਲੋਂ ਵੀ ਬਹੁਤ ਸਹਿਯੋਗ ਮਿਲ ਰਿਹਾ ਤਾਂ ਕਿ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ।
ਬਿਲਕੁਲ, ਆਪਾਂ ਉਧਰ।